ਭਾਰਤ ਤੇ ਟੈਕਸ ਲਾਉਣ ਵਾਲਾ ਟਰੰਪ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਆਓ ਜੀ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਆਪਾਂ ਮੋਦੀ ਤੇ ਟਰੰਪ ਦਾ ਪੁਤਲਾ ਫੂਕਣ ਆਏ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਪਿੰਡਾਂ 'ਚ ਆਪਣੇ 90% ਲੋਕਾਂ ਨੂੰ ਨਹੀਂ ਪਤਾ। ਉਹ ਤਾਂ ਕਹਿੰਦੇ ਨੇ ਤੁਹਾਨੂੰ ਤਾਂ ਬਹਾਨਾ ਚਾਹੀਦਾ ਝੰਡੇ ਚੱਕ ਕੇ ਜਾਣ ਦਾ। ਇਹ ਸਾਫ਼ ਗੱਲ ਹੈ, ਕਿਉਂਕਿ ਉਹਨਾਂ ਨੂੰ ਉਦੋਂ ਪਤਾ ਲੱਗਦਾ ਜਦੋਂ ਉਹਨਾਂ ਦੇ ਘਰੇ ਮੰਜੇ ਨੂੰ ਅੱਗ ਲੱਗ ਜਾਂਦੀ ਹੈ ਵੀ ਅਸੀਂ ਮੰਜੇ ਦੇ ਉੱਤੇ ਪਏ ਹਾਂ, ਹੁਣ ਸਾਨੂੰ ਅੱਗ ਲੱਗੂਗੀ ਇਸ ਤੋਂ ਬਾਅਦ।
ਵੀ ਦਫਾ ਕਰੋ ਇਹਨਾਂ ਡੰਗਰਾਂ ਨੂੰ। ਡੰਗਰ ਤੇ ਮਹਿੰਗਾ ਬਹੁਤ ਪੈਂਦਾ, ਸਾਡੇ ਤੇ ਕਰ ਵੀ ਦਿੱਤਾ।
ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ।
ਵਪਾਰ ਸਮਝੌਤਾ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਵਪਾਰ ਸਮਝੌਤਾ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਟਰੰਪ ਤੇ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਮਰਾਜਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਖੇਤੀ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ
ਇਸ ਵਕਤ ਪਹੁੰਚਿਆ ਪਾਤੜਾਂ, ਜਿੱਥੇ ਕਿ ਐਸਡੀਐਮ ਦਫ਼ਤਰ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੋਦੀ ਅਤੇ ਟਰੰਪ ਦੇ ਪੁਤਲੇ ਫੂਕੇ ਜਾ ਰਹੇ ਆ। ਅਮਰੀਕਾ ਦਾ ਰਾਸ਼ਟਰਪਤੀ ਜਿਹੜਾ ਕਿ ਭਾਰਤ ਦੇ ਉੱਤੇ ਟੈਕਸ ਤੇ ਟੈਕਸ ਲਾਈ ਜਾ ਰਿਹਾ, ਉਹਦੇ ਵੀ ਇਹਨਾਂ ਨੇ ਅੱਜ ਪੁਤਲੇ ਫੂਕੇ ਆ। ਅਸੀਂ ਗੱਲ ਕਰਦੇ ਇਹਨਾਂ ਨਾਲ ਜਿਹੜੇ ਕਿਸਾਨ ਜਥੇਬੰਦੀ ਵੱਲੋਂ ਪਹੁੰਚੇ ਨੇ। ਕ੍ਰਾਂਤੀਕਾਰੀ ਕਿਸਾਨ ਜਥੇਬੰਦੀ ਵੱਲੋਂ ਤੁਸੀਂ ਕਿਸ ਤਰ੍ਹਾਂ ਦਾ ਅੱਜ ਦਾ ਜਿਹੜਾ ਤੁਹਾਡਾ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ ਔਰ ਜਿਹੜਾ ਅੱਜ ਤੁਸੀਂ
ਅੱਜ ਦਾ ਜੀ ਸੱਦਾ ਸੰਯੁਕਤ ਮੋਰਚੇ ਵੱਲੋਂ ਇਹ ਸੱਦਾ ਸੀਗਾ ਜੀ ਟਰੰਪ ਤੇ ਮੋਦੀ ਦੇ ਪੁਤਲੇ ਫੂਕਣ ਦਾ। ਟਰੰਪ ਦਾ ਖਾਸ ਕਰਕੇ ਇੱਕ ਨੰਬਰ ਤੇ ਵੀ ਜਿਵੇਂ ਸਾਰੇ ਸੰਸਾਰ 'ਚ ਥਾਣੇਦਾਰੀ ਕਰ ਰਿਹਾ, ਦੂਸਰਾ ਜਿਹੜਾ ਮੁਲਕਾਂ ਨੂੰ ਆ ਉਹਨਾਂ ਨੂੰ ਦਬਾ ਰਿਹਾ ਜਾਂ ਦਬਕੇ ਮਾਰ ਰਿਹਾ। ਇੰਡੀਆ ਬਾਰੇ ਜਿਵੇਂ ਉਹ 25% ਇਹਨੇ ਪਹਿਲਾਂ ਟੈਰਿਫ ਲਾਤਾ, ਉਹਦੇ ਬਾਅਦ 25% ਹੋਰ ਲਾਤਾ ਵੀ ਜੇ ਤੁਸੀਂ ਰੂਸ ਤੋਂ ਤੇਲ ਖਰੀਦੋਗੇ ਤੇ ਇਸ ਕਰਕੇ ਇਹ 25% ਅਸੀਂ ਹੋਰ ਲਾਉਂਦੇ ਆ। ਜੇ ਅਜੇ ਵੀ ਨਾ ਰੁਕੇ ਜਾਂ ਉਲਟਾ ਸਾਡੇ ਤੇ ਲਾਉਣ ਦੀ ਕੋਸ਼ਿਸ਼ ਕੀਤੀ ਤੇ ਫਿਰ ਹੋਰ ਸਖਤ ਕਦਮ ਚੁੱਕਾਂਗੇ। ਇਹ ਜਿਹੜਾ ਮੋਦੀ ਦਾ ਹੈ ਵੀ ਮੋਦੀ ਉਸ ਤਰ੍ਹਾਂ ਸਟੈਂਡ ਨਹੀਂ ਲੈ ਰਿਹਾ। ਸਾਡੀਆਂ ਜਥੇਬੰਦੀਆਂ ਜਿਹੜੀਆਂ ਨੇ ਲਗਾਤਾਰ ਜਿਹੜਾ ਵਾ ਇਹ ਤੇ ਦਬਾਅ ਪਾ ਰਹੀਆਂ ਵੀ ਤੁਸੀਂ ਜਿਹੜਾ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਆ, ਸੰਸਾਰ ਵਪਾਰ ਸੰਸਥਾ, ਉਹਦੇ ਵਿੱਚੋਂ ਤੁਸੀਂ ਬਾਹਰ ਆਓ, ਲੋਕਾਂ ਦਾ ਬਚਾਅ ਇਸ ਕਰਕੇ ਆ। ਸੋ ਅੱਜ ਅਸੀਂ ਇਸ ਰੋਸ ਵਜੋਂ ਤੇ ਉਹਦੇ ਖਿਲਾਫ, ਟਰੰਪ ਦੇ ਖਿਲਾਫ, ਮੋਦੀ ਦੇ ਖਿਲਾਫ ਇਹ ਜਥੇਬੰਦੀਆਂ ਨੂੰ ਜਿਹੜਾ ਇਹ ਪੁਤਲੇ ਫੂਕ ਰਹੇ ਆ ਸਾਰੇ ਥਾਂ ਤੇ।
ਇਸ ਕਿਸਾਨ ਜਥੇਬੰਦੀ, ਕ੍ਰਾਂਤੀਕਾਰੀ ਕਿਸਾਨ ਜਥੇਬੰਦੀ ਦੇ ਆਗੂ, ਕਿਉਂਕਿ ਕਿਸਾਨ ਜਥੇਬੰਦੀ ਵੱਲੋਂ ਹਮੇਸ਼ਾ ਹੀ ਜਿਹੜੇ ਕਿ ਸੰਘਰਸ਼ ਵਿੱਢੇ ਜਾਂਦੇ ਆ, ਕਾਫੀ ਵੱਡੀ ਤਾਦਾਦ ਦੇ ਵਿੱਚ ਅੱਜ ਵੀ ਜਿਹੜੇ ਇੱਥੇ ਪਹੁੰਚੇ ਨੇ ਔਰ ਪੁਤਲਾ ਫੂਕ ਕੇ ਰੋਸ ਮੁਜ਼ਾਹਰਾ ਕਰਨਗੇ। ਕਿਹੜੀ ਕਿਹੜੀ ਜਥੇਬੰਦੀ ਆਈ ਔਰ ਤੁਹਾਡੀ ਕਿਹੜੀ ਜਥੇਬੰਦੀ ਆ ਇਸ ਵਕਤ ਅੱਜ ਇੱਥੇ ਮੌਜੂਦ?
ਅੱਜ ਜੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੇਸ਼ ਵਿਆਪੀ ਸੱਦਾ ਦਿੱਤਾ ਗਿਆ, ਜਿਸ ਤਹਿਤ ਜਿੰਨੇ ਬਲਾਕ ਹੈਗਾ ਉਹ 'ਚ ਜਿੰਨੀਆਂ ਕਿਸਾਨ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ 'ਚ ਕੰਮ ਕਰਦੀਆਂ, ਉਹ ਸਾਰਿਆਂ ਦਾ ਸੱਦਾ ਸਾਂਝੇ ਰੂਪ 'ਚ ਹੈਗਾ।
ਚਲੋ ਆ ਹੀ ਗਿਆ। ਆਪਣੇ ਕੋਲ ਬੁਲਾਰੇ ਤਾਂ ਬਹੁਤ ਸੀ, ਪਰ ਜੋ ਆਪਾਂ ਸਮਾਂ ਤੈਅ ਕੀਤਾ ਹੈ, ਅੱਜ ਦੇ ਆਪਣੇ ਲਾਸਟ ਬੁਲਾਰੇ ਨੇ
ਅੱਜ ਇਹ ਜਿਹੜਾ ਫ੍ਰੀ ਟ੍ਰੇਡ ਦਾ ਮਾਮਲਾ ਇਹ ਗੰਭੀਰ ਕਿਉਂ ਹੈਗਾ? ਇਹ ਤੇ ਇਹ ਹੈ ਕਿ ਜਿਹੜੀ ਭਾਰਤ ਦੀਆਂ ਵਸਤਾਂ ਉਹਦੇ ਉੱਪਰ ਤਾਂ ਟਰੰਪ ਸਰਕਾਰ ਮਤਲਬ ਕਿ ਲਗਾਤਾਰ ਟੈਰਿਫ ਵਧਾ ਰਹੇ ਹੈਗੇ ਆ, 50% ਟੈਕਸ ਲਾ ਰਹੇ ਹੈਗੇ ਆ, ਅਤੇ ਜਿਹੜਾ ਉਹ ਤੋਂ ਉਲਟ ਜਿਹੜੀਆਂ ਮਤਲਬ ਕਿ ਵਸਤਾਂ ਇੱਥੇ ਆਉਣੀਆਂ ਹੈਗੀਆਂ ਉਹਦੇ ਵਾਸਤੇ ਉਹ ਚਾਹੁੰਦੇ ਆ ਕਿ ਇੱਕ ਸਮਝੌਤਾ ਹੋ ਜਾਵੇ ਜਿਹਦੇ 'ਚ ਬਿਲਕੁਲ ਫ੍ਰੀ ਟ੍ਰੇਡ ਹੋਵੇ, ਮੰਡੀ ਦੇ ਵਿੱਚ ਮਤਲਬ ਕਿ ਕੋਈ ਛੂਟ ਹੋਵੇ, ਕੋਈ ਮਤਲਬ ਕਿ ਟੈਕਸ ਨਾ ਹੋਵੇ।
ਸਾਡੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸੂਬੇ ਦੇ ਆਗੂ ਹਰਭਜਨ ਸਿੰਘ ਜੀ ਬੁੱਟਰ ਸਾਹਿਬ, ਸੀਨੀਅਰ ਮੀਤ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਉਹ ਆਪਣੀ ਗੱਲਬਾਤ ਰੱਖਣਗੇ। ਉਸ ਤੋਂ ਬਾਅਦ ਆਪਾਂ ਜਿਹੜਾ ਪੁਤਲੇ ਸਾੜਨ ਵਾਲਾ ਪ੍ਰੋਗਰਾਮ ਹੈ, ਉਹ ਕਰਨ ਤੋਂ ਬਾਅਦ ਜਿਹੜਾ ਆਪਣਾ ਪ੍ਰੋਗਰਾਮ ਅੱਜ ਸਮਾਪਤ ਹੋਣਾ।
ਜੇ ਇਹ ਚੀਜ਼ ਹੁੰਦੀ ਹੈਗੀ ਤਾਂ ਸਾਡੇ 44% ਜਿਹੜੇ ਭਾਰਤ ਦੀ ਆਬਾਦੀ ਦੇ ਕਿਸਾਨ ਆ ਜਾਂ ਇਹਨਾਂ ਨਾਲ ਸੰਬੰਧਿਤ ਖਿੱਤਿਆਂ ਵਾਲੇ ਲੋਕ ਹੈਗੇ ਆ, ਉਹ ਲਗਭਗ 60 ਕਰੋੜ ਲੋਕ ਆ, ਉਹਨਾਂ ਨੂੰ ਭੁੱਖਮਰੀ ਜਾਂ ਮਤਲਬ ਕਿ ਬੜਾ ਸੰਕਟ ਆਉਣਾ ਹੈਗਾ, ਕਿਉਂਕਿ ਜਿਹੜਾ ਟੈਕਸ ਹੁੰਦਾ ਉਹ ਇੱਕ ਤਰ੍ਹਾਂ ਜਿਹੜੇ ਇੱਥੋਂ ਦੇ ਪੈਦਾਵਾਰ ਕਰਨ ਵਾਲੇ ਆ ਉਹਨਾਂ ਦੀ ਹਿੱਤਾਂ ਦੀ ਪੂਰਤੀ ਕਰਦਾ ਹੈਗਾ।
ਹਰਭਜਨ ਸਿੰਘ ਜੀ ਬੁੱਟਰ ਸਾਹਿਬ ਨੂੰ ਬੇਨਤੀ ਹੈ ਕਿ ਉਹ ਆਉਣ ਸਟੇਜ ਤੇ, ਆਪਣੀ ਗੱਲ ਰੱਖਣ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਮੋਦੀ ਟਰੰਪ ਮੁਰਦਾਬਾਦ,
ਜੇ ਟੈਰਿਫ ਨਹੀਂ ਹੋਊਗਾ ਇੱਥੋਂ ਦਾ ਤਾਂ ਸਾਡੀਆਂ ਮੰਡੀਆਂ ਤਬਾਹ ਹੋ ਜਾਣੀਆਂ ਜੀ।
ਸਾਡੇ ਧੰਦੇ ਚੌਪਟ ਕਰਾਉਣ ਵਾਲਾ ਮੋਦੀ ਟਰੰਪ ਮੁਰਦਾਬਾਦ,
ਇਸ ਕਰਕੇ ਮਤਲਬ ਕਿ ਅਸੀਂ ਇਹਦਾ ਵਿਰੋਧ ਕਰਦੇ ਹਾਂ। ਅੱਜ ਪਹਿਲੀ ਵਾਰ ਨਹੀਂ ਆ, ਤੀਜੀ ਚੌਥੀ ਵਾਰ ਹੈਗਾ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿਉਂ-ਜਿਉਂ ਇਹ ਸਮਝੌਤਾ ਅੱਗੇ ਨੂੰ ਵਧ ਰਿਹਾ ਪੜਾਅ ਦਰ ਪੜਾਅ, ਤਿਉਂ-ਤਿਉਂ ਸੰਯੁਕਤ ਕਿਸਾਨ ਮੋਰਚਾ ਪਹਿਲ ਕਦਮੀ ਲੈ ਕੇ ਇਹਦਾ ਸਖਤ ਵਿਰੋਧ ਕਰਦਾ ਹੈਗਾ।
ਆਓ ਜੀ ਪ੍ਰਧਾਨ ਜੀ।
ਕਾਫੀ ਵੱਖ-ਵੱਖ ਜਿਸ ਤਰ੍ਹਾਂ ਕਿ ਸਰਕਾਰਾਂ ਵੱਲੋਂ ਕਿਸਾਨਾਂ ਦੇ ਵਿਰੁੱਧ ਕਈ ਮਸਲੇ ਚੁੱਕੇ ਜਾਂਦੇ ਆ, ਜਿਸ ਤਰ੍ਹਾਂ ਕਿ ਜ਼ਮੀਨਾਂ ਦੇ ਮੁੱਦੇ ਵੀ ਸੀਗੇ, ਕਿਉਂਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਚੱਕਿਆ ਗਿਆ ਸੀ।
ਸੰਯੁਕਤ ਮੋਰਚੇ ਦੇ ਸੱਦੇ ਤੇ ਆਏ ਮੇਰੇ ਕਿਸਾਨ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਜਿਹੜਾ ਇਹ ਪੁਤਲਾ ਫੂਕਣ ਜਾ ਰਹੇ ਹੋ ਪ੍ਰਧਾਨ ਜੀ, ਔਰ ਕਿਹੜੀ ਭਾਰਤੀ ਕਿਹੜੀ ਆਪਣੀ ਜਥੇਬੰਦੀ ਆ, ਔਰ ਤੁਸੀਂ ਉਹ ਵੀ ਦੱਸਿਓ।
ਮੈਂ ਤੁਹਾਡੇ ਨਾਲ ਦੋ ਤਿੰਨ ਨੁਕਤਿਆਂ ਤੋਂ ਗੱਲ ਕਰਨੀ ਹੈ ਸਾਂਝੀ।
ਤਾਂ ਦੂਸਰਾ ਕੀ ਅੱਜ ਦਾ ਮੁੱਦਾ ਹੈ ਜਿਹੜਾ ਕਿ ਅੱਜ ਜਿਹੜਾ ਤੁਸੀਂ ਪੁਤਲੇ ਫੂਕ ਰਹੇ ਹੋ, ਔਰ ਜਿਹੜਾ ਪੰਜਾਬ ਸਰਕਾਰ ਵੱਲੋਂ ਵੀ ਜਿਹੜਾ ਇੱਕ ਇਹ ਕਾਨੂੰਨ ਜਿਹੜੇ ਵਾਪਸ ਲੈਣੇ ਪਏ ਆ ਤੁਹਾਡੇ ਤੋਂ ਬਾਅਦ?
ਇੱਕ ਤਾਂ ਇਹ ਵੀ ਵੇਖੋ, ਕਈ ਵਾਰੀ ਕਈ ਲੜਾਈ ਲੜਦਿਆਂ ਲੜਦਿਆਂ ਉਹਨੂੰ ਬਹੁਤ ਟਾਈਮ ਲੱਗਦਾ, ਉਹਦਾ ਰਿਜ਼ਲਟ ਘੱਟ ਹੁੰਦੇ ਆ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਅੱਜ ਦਾ ਮਸਲਾ ਹੈ ਸਾਰੇ ਪੰਜਾਬ ਦੇ ਵਿੱਚ ਸੰਯੁਕਤ ਮੋਰਚੇ ਕਿਨੀ ਉਹ ਸਾਰੀਆਂ ਪਾਰਟੀਆਂ ਦੇ ਰਲ ਮਿਲ ਕੇ ਅੱਜ ਇਹ ਤਹਿਸੀਲ ਪੱਧਰੇ ਜਿਹੜੇ ਪੁਤਲੇ ਫੂਕੇ ਜਾ ਰਹੇ ਨੇ ਟਰੰਪ ਤੇ ਮੋਦੀ ਦਾ, ਇਸ ਕਾਰਨ ਫੂਕੇ ਜਾ ਰਹੇ ਨੇ ਜਿਹੜਾ ਕਿ ਪੰਜਾਬ ਦੇ ਵਿੱਚ ਨਵੀਂ ਤੋਂ ਨਵੀਂ ਨੀਤੀ ਲੈ ਕੇ ਆਉਂਦੇ ਨੇ।
ਚੋਭ ਕਿੰਨੀ ਕਿਸੇ ਮਸਲੇ ਦੀ ਚੋਭ ਕਿੰਨੀ ਹੈ, ਜਾਂ ਕਈ ਵਾਰੀ ਉਹਦੀ ਚੋਭ ਤੇ ਬਹੁਤ ਹੁੰਦੀ ਹੈ, ਨੁਕਸਾਨ ਤੇ ਬਹੁਤ ਹੁੰਦਾ, ਪਰ ਲੋਕਾਂ 'ਚ ਚੇਤਨਤਾ ਦੀ ਘਾਟ ਹੁੰਦੀ ਹੈ, ਉਹਦੇ ਅੱਡ ਅੱਡ ਮਿਆਰ ਹੁੰਦੇ ਆ। ਜਿਵੇਂ ਮੇਰਾ ਵੀ ਪਹਿਲਾਂ ਲੱਗ ਜਿਵੇਂ ਆ ਲੈਂਡ ਪੂਲਿੰਗ ਨੀਤੀ ਦਾ ਆਇਆ, ਕਿਸਾਨੀ ਜੇ ਇੱਕਦਮ ਜਿੱਥੇ ਜਿੱਥੇ ਜ਼ਮੀਨਾਂ ਜਿਨ੍ਹਾਂ ਦੀਆਂ ਸਿੱਧੀਆਂ ਮਾਂ ਥੱਲੇ ਆ ਗਈਆਂ ਸੀ, ਉਹਦੀ ਚੋਭ ਸਿੱਧੀ ਆਈ, ਲੋਕ ਬਹੁਤ ਛੇਤੀ ਉੱਠ ਖੜੇ ਹੋ ਗਏ, ਚੇਤਨ ਹੋ ਗਏ ਵੀ ਇਹਦੇ ਜੇ ਨਾ ਲੜੇ ਸਾਨੂੰ ਇਹਨਾਂ ਘਸਿਆਰੇ ਬਣਾ ਦੇਣਾ।
ਇੱਕ ਨੀਤੀ ਲੈ ਕੇ ਆਉਂਦੇ ਨੇ, ਉਹ ਜਨਤਾ, ਲੋਕ, ਕਿਸਾਨ, ਮਜ਼ਦੂਰ ਉਹਨਾਂ ਨੂੰ ਪੁੱਠੀ ਮੋੜਦੇ ਨੇ, ਇੱਕ ਨਵੀਂ ਹੋਰ ਲੈ ਆਉਂਦੇ ਨੇ, ਕਿਉਂਕਿ ਸਾਡੇ ਕਿਸਾਨ ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਘਰੇ ਟਿਕਣ ਨਹੀਂ ਦਿੰਦੇ, ਇਹਨਾਂ ਨੂੰ ਰੋਟੀ ਖਾਣ ਨਹੀਂ ਦਿੰਦੇ ਵੀ ਕਦੋਂ ਇਹਨਾਂ ਨੂੰ ਐਸ ਸਕੀਮ ਤੋਂ ਨਹੀਂ ਉੱਜੜਦੇ ਤੇ ਅਗਲੀ ਫੇਰ ਨਵੀਂ ਤਿਆਰ ਕਰ ਲੈਂਦੇ ਨੇ।
ਆਪਣੇ ਸਾਹਮਣੇ ਆ ਇਹ ਲੜਾਈ ਨੇ ਥੋੜੇ ਦਿਨਾਂ 'ਚ ਤਜਰਬਾ ਆ ਗਈਆਂ। ਦਿੱਲੀ ਵਾਂਗੂ ਜਿਹੜੀਆਂ ਵਿਰੋਧੀ ਪਾਰਟੀਆਂ ਸੀ, ਜਿਨ੍ਹਾਂ ਨੇ ਆਪ ਪਹਿਲਾਂ ਇਹ ਬਿੱਲ ਲੈ ਕੇ ਆਏ ਅਕਾਲੀ ਦਲ ਸਮੇਤ, ਜਿਨ੍ਹਾਂ ਨੇ ਇਹਨੂੰ ਰੱਦ ਨਹੀਂ ਕੀਤਾ ਕਾਂਗਰਸ ਸਮੇਤ, ਉਹ ਵੀ ਮੈਦਾਨ 'ਚ ਆ ਗਏ, ਅਸੀਂ ਵੀ ਪੱਕਾ ਮੋਰਚਾ ਲਾ ਰਹੇ ਹਾਂ, ਲੋਕਾਂ 'ਚ ਲਖੇਰੇ 'ਚ ਪੈ ਜਾਵਾਂਗੇ।
ਪਿੱਛੇ ਤੁਸੀਂ ਦੇਖਿਆ ਹੋਣਾ ਲੈਂਡ ਫਲੂਡ ਜਿਹੜਾ ਚੱਲ ਰਿਹਾ ਸੀ, ਵੱਡੀ ਪੱਧਰ 'ਤੇ ਕਿਸਾਨਾਂ ਨੇ, ਮਜ਼ਦੂਰਾਂ ਨੇ, ਮੁਲਾਜ਼ਮਾਂ ਨੇ ਉਹਨਾਂ ਦਾ ਵਿਰੋਧ ਕੀਤਾ। ਉਹ ਪਾਲਿਸੀ ਆ ਜਿਹੜੀ 14 ਤਰੀਕ ਨੂੰ ਕੱਲ੍ਹ ਨੂੰ ਇਹਨਾਂ ਨੇ ਕੁਛ ਵਾਪਸ ਲੈਣੀ ਹੈ, ਕੁਛ ਲੈ ਲੈਣਗੇ। ਵੀ ਸਾਰੇ ਲੋਕ ਨੇ, ਕਿਸਾਨ ਮਜ਼ਦੂਰ ਸਾਰੇ ਅੱਜ ਦੁਖੀ ਨੇ, ਸਾਰਾ ਪੰਜਾਬ ਆ ਜਿਹੜਾ ਉੱਠ ਖੜਿਆ।
ਲੋਕ ਉਹ ਲੜਾਈ ਇਹ ਜਦੋਂ ਲੋਕਾਂ ਨੂੰ ਕਿਹੜਾ ਮਸਲਾ ਕਿੰਨਾ ਟੁੰਬਦਾ, ਇਹਦਾ ਬੜਾ ਵੱਡਾ ਫੈਕਟਰ ਹੁੰਦਾ।
ਇਸ ਸਕੀਮ ਦੇ ਅਧੀਨ ਜਿਹੜਾ ਲੋਕਾਂ ਨੂੰ ਨਹੀਂ ਪਤਾ, ਇਸ ਨੂੰ ਜਿਹੜਾ ਦੱਸਣ ਵਾਸਤੇ ਅੱਜ ਪੁਤਲੇ ਫੂਕਣ ਚੱਲੇ ਹਾਂ ਸਾਰੇ ਪੰਜਾਬ ਦੇ ਵਿੱਚ, ਡਿਵੀਜ਼ਨਾਂ ਦੇ ਵਿੱਚ ਲੋਕਾਂ ਨੂੰ ਦੱਸਣ ਵਾਸਤੇ।
ਇਹੀ ਕਾਰਨ ਆ ਜਿਹੜੇ ਨੂੰ ਉਹ ਸਮਝਦਾ ਸੀ ਭਗਵੰਤ ਮਾਨ, ਉਹਦੇ ਥੋੜੇ ਵੀ ਮਹੀਨਿਆਂ ਉਹਨੂੰ ਇੱਥੇ ਬੜਾ ਮਾਰਦਾ ਸੀਗਾ ਵੀ ਮੈਂ ਕਿਸੇ ਦੀ ਸੁਣਨਾ, ਜੋ ਆਪਣੇ ਮਨ ਆਈ ਉਹ ਕਰਨੀ ਹੈ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਮੋਰਚੇ ਕਿਨੀਓ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ, ਰੈਲੀ ਮੁਜ਼ਾਹਰੇ ਕਰਕੇ ਇਸ ਪਾਲਿਸੀ ਬਾਰੇ ਸਾਰਾ ਦੱਸਿਆ ਜਾਊਗਾ।
ਆਖਰ ਇੱਕ ਵਾਰੀ ਉਹਦੇ ਜਿਹੜਾ ਇਹ ਚੀਜ਼ ਤੋਂ ਪਿੱਛੇ ਹਟ ਗਿਆ।
ਆਉਣ ਵਾਲੇ ਸਮੇਂ ਦੇ ਇਸ ਪਾਲਿਸੀ ਦੇ ਉੱਤੇ ਵੱਡਾ ਝੰਡਾ ਜਿਹੜਾ ਅਸੀਂ ਸੰਯੁਕਤ ਮੋਰਚੇ ਕਿਨੀਓ ਚੱਕਾਂਗੇ।
ਉਹ ਵੱਖਰੀ ਗੱਲ ਆ, ਬੁਲਾਰੇ ਪਹਿਲਾਂ ਬੋਲ ਗਏ ਆ ਵੀ
ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਥੇ ਪਾਤੜਾਂ ਦੇ ਵਿੱਚ ਜਿਹੜਾ ਕਿ ਤਹਿਸੀਲ ਦੇ ਵਿੱਚ ਵੀ ਔਰ ਐਸਡੀਐਮ ਦਫ਼ਤਰ ਦੇ ਅੰਦਰ ਜਿਹੜਾ ਕਿ ਪੁਤਲੇ ਫੂਕੇ ਜਾ ਰਹੇ ਆ, ਮੋਦੀ ਟਰੰਪ ਦੇ ਪੁਤਲੇ ਫੂਕੇ ਜਾ ਰਹੇ ਆ, ਕਿਉਂਕਿ ਬਾਹਰਲੀਆਂ ਜਿਹੜੀਆਂ ਕੰਟਰੀਆਂ ਦੇ ਹੋਰ ਦੇਸ਼ਾਂ ਦੇ ਵਿੱਚੋਂ ਜਿਹੜਾ ਕਿ ਇੰਡੀਆ ਦੇ ਵਿੱਚ ਵੱਖਰੇ ਵੱਖਰੇ ਟੈਕਸ ਵਧਾਏ ਗਏ ਆ ਔਰ ਜਿਹੜੇ ਇੰਡੀਆ ਦੇ ਵਿੱਚ ਵੀ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਲੈ ਕੇ ਕਾਫੀ ਜ਼ਿਆਦਾ ਮੁੱਦੇ ਉੱਠੇ ਹੋਏ ਆ। ਕੀ ਅੱਜ ਲੱਗਦਾ ਤੁਸੀਂ ਇੱਕ ਮੰਚ ਤੇ ਬੈਠੇ ਹੋ, ਸਾਰੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਅੱਜ ਸਾਰੇ ਪੰਜਾਬ ਦੇ ਵਿੱਚ ਹੀ ਸ਼ਾਇਦ ਹੋ ਸਕਦਾ ਰੋਸ ਧਰਨੇ ਕਰਦੇ ਹੋ?
ਮੈਂ ਕੁਲਵੰਤ ਸਿੰਘ ਮੌਲਵੀ ਵਾਲਾ, ਮੀਤ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਜਿੱਥੋਂ ਤੱਕ ਅੱਜ ਦੀ ਕਾਲ ਦਾ ਸੰਬੰਧ ਹੈ, ਇਹ ਕੋਈ ਇਕੱਲੇ ਪਾਤੜਾਂ 'ਚ ਨਹੀਂ, ਇਹ ਸਾਰੇ ਭਾਰਤ ਦੇ ਵਿੱਚ ਟਰੰਪ ਜੋ ਭਾਰਤ 'ਤੇ ਟੈਰਿਫ ਲਾਉਣਾ ਚਾਹੁੰਦਾ ਹੈ, ਟੈਕਸ ਵਧਾਉਣਾ ਚਾਹੁੰਦਾ ਹੈ, ਇੰਨੇ ਵੱਡੇ ਟੈਕਸ ਭਾਰਤ ਦੇ ਲੋਕ ਬਰਦਾਸ਼ਤ ਨਹੀਂ ਕਰ ਸਕਦੇ। ਔਰ ਖਾਸ ਤੌਰ 'ਤੇ ਸਾਡਾ ਜਿਹੜਾ ਖੇਤੀ ਸੈਕਟਰ ਹੈ, ਜੇ ਉਹ ਟੈਕਸਾਂ ਦੇ ਘੇਰੇ ਦੇ ਵਿੱਚ ਆਉਂਦਾ ਤਾਂ ਸਾਡੇ ਭਾਰਤ ਦੀ ਖੇਤੀ ਹੈ ਜਿਹੜੀ ਉਹ ਤਬਾਹ ਹੋ ਜਾਏਗੀ। ਅਸੀਂ ਚੈਲੰਜ ਕਰਨਾ ਚਾਹੁੰਦੇ ਹਾਂ ਡੋਨਾਲਡ ਟਰੰਪ ਨੂੰ ਔਰ ਨਰਿੰਦਰ ਮੋਦੀ ਨੂੰ, ਕੋਈ ਵੀ ਪਾਲਿਸੀ ਹੈ ਜਿਹੜੀ ਕੋਈ ਵੀ ਭਾਰਤ ਦੇ ਲੋਕਾਂ ਦੇ ਹਿੱਤਾਂ ਦੇ ਨੂੰ ਧਿਆਨ ਵਿੱਚ ਰੱਖ ਕੇ ਜਿਹੜੀ ਉਹ ਬਣਾਈ ਜਾਵੇ। ਅੰਨ੍ਹੇਵਾਹ ਟੈਕਸ ਥੋਪ ਕੇ ਭਾਰਤ ਦੀ ਕਿਸਾਨੀ ਨੂੰ ਤਬਾਹ ਨਾ ਕੀਤਾ ਜਾ ਸਕੇ। ਉਹਨਾਂ ਦੇ ਜਿਹੜਾ ਮੰਦਵਾੜਾ ਅਮਰੀਕਾ ਦਾ ਆਪ ਦਾ ਹੈ, ਉਹ ਭਾਰਤ ਦੇ ਸਿਰ ਨਹੀਂ ਮੜ੍ਹਿਆ ਜਾਣਾ ਚਾਹੀਦਾ। ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਚੈਲੰਜ ਕਰਦੇ ਹਾਂ ਕਿ ਜੇਕਰ ਨਰਿੰਦਰ ਮੋਦੀ ਤੇ ਟਰੰਪ ਕੋਈ ਇਹੋ ਜਿਹੀ ਨੀਤੀ ਇਖਤਿਆਰ ਕਰਦੇ ਆ ਜਿਹੜੇ ਸਾਡੇ ਭਾਰਤ ਦੀ ਕਿਸਾਨੀ ਨੂੰ ਪ੍ਰਭਾਵਿਤ ਕਰਦੀ ਹੋਵੇ, ਅਸੀਂ ਉਹ ਹਰਗਿਜ਼ ਪ੍ਰਵਾਨ ਨਹੀਂ ਕਰੇਗਾ ਸੰਯੁਕਤ ਕਿਸਾਨ ਮੋਰਚਾ, ਔਰ ਉਹਦੇ ਖਿਲਾਫ ਲੜਾਈ ਕੀਤੀ ਜਾਏਗੀ।
ਕਿਉਂਕਿ ਇਸ ਅੱਜ ਦੇ ਜਿਹੜਾ ਵੱਡੇ ਮੈਟਰ ਦੇ ਵਿੱਚ ਜਿਹੜਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਅੱਜ ਜਿੱਥੇ ਪੁਤਲੇ ਫੂਕੇ ਜਾ ਰਹੇ, ਉੱਥੇ ਬੀਬੀਆਂ ਵੀ ਕਾਫੀ ਵੱਡੀ ਤਾਦਾਦ ਦੇ ਵਿੱਚ ਪਹੁੰਚੀਆਂ ਹੋਈਆਂ ਨੇ ਔਰ ਬੀਬੀਆਂ ਵੱਲੋਂ ਵੀ ਇੱਕ ਸੰਘਰਸ਼ ਦੀ ਵੱਡੀ ਰੂਪਰੇਖਾ ਤਿਆਰ ਕੀਤੀ ਹੋਈ ਆ। ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਜਿਹੜਾ ਅੱਜ ਦੇ ਸੰਘਰਸ਼ ਦੇ ਵਿੱਚ ਤੁਹਾਡੇ ਵੱਲੋਂ ਵੀ ਕਾਫੀ ਵੱਡਾ ਯੋਗਦਾਨ ਪਾਇਆ ਜਾ ਰਿਹਾ, ਕਿਉਂਕਿ ਤੁਸੀਂ ਹਰ ਵਕਤ ਵੈਸੇ ਵੀ ਦੇਖਦੇ ਆ, ਹਰ ਵਕਤ ਮੈਦਾਨ ਵਿੱਚ ਉਤਰੇ ਹੀ ਰਹਿੰਦੇ ਆ, ਕਿਉਂਕਿ ਜਿੱਥੇ ਵੀ ਮੋਰਚੇ ਲੱਗਦੇ ਆ ਉੱਥੇ ਹੀ ਤੁਸੀਂ ਹੁੰਦੇ ਹੋ। ਕਿਸ ਤਰ੍ਹਾਂ ਦਾ ਤੁਹਾਡਾ ਸਹਿਯੋਗ ਕੀਤਾ ਜਾ ਰਿਹਾ ਅੱਜ ਦੇ?
ਮੈਂ ਚਰਨਜੀਤ ਕੌਰ ਧੂੜੀਆਂ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਇਹ ਬੀਬੀਆਂ ਨੂੰ ਕਿਉਂਕਿ ਹੁਣ ਲੋੜ ਬਣ ਗਈ, ਸਮੇਂ ਦੀ ਲੋੜ ਬਣ ਗਈ ਬੀਬੀਆਂ ਨੂੰ ਬਾਹਰ ਨਿਕਲਣ ਦੀ ਤੇ ਸਾਡੇ ਭਰਾਵਾਂ ਨਾਲ ਸਾਥ ਦੇਣ ਦੀ। ਹੁਣ ਦੁਸ਼ਮਣ ਸਾਡੇ ਘਰ 'ਚ ਆ ਵੜਿਆ, ਕਿਉਂਕਿ ਜਿਹੜੀ ਆ ਲੈਂਡ ਪੂਲਿੰਗ ਨੀਤੀ ਲਾ ਲਓ ਚਾਹੇ, ਇਹ ਵੀ ਅਮਰੀਕਾ ਨੂੰ ਜਾਣਾ ਸੀ, ਸਿੱਧਾ ਸਿੱਧਾ ਅਮਰੀਕਾ ਦੇ ਸਟੋਰ ਬਣਨੇ ਸੀ ਇੱਥੇ, ਜੋ ਦੁੱਧ ਉਤਪਾਦਕ ਖਾਣ ਪੀਣ ਵਾਲੀਆਂ ਦੁੱਧ ਤੋਂ ਪ੍ਰੋਡਕਟ ਤਿਆਰ ਹੋਣ ਵਾਲੇ ਜਾਂ ਸਾਡੀ ਕਣਕ ਆਟਾ ਉਧਰ ਦੀ ਚੀਜ਼ਾਂ ਬਣ ਕੇ ਆਉਣੀਆਂ ਸੀ, ਇੱਥੇ ਆ ਕੇ ਸਟੋਰ ਹੋ ਕੇ ਲਾਂਚ ਕਰਨੀ ਸੀ ਵੱਖ-ਵੱਖ ਸ਼ਹਿਰਾਂ ਦੇ ਵਿੱਚ। ਇਸ ਲਈ ਸਾਨੂੰ ਬਾਹਰ ਨਿਕਲਣਾ ਇਸ ਕਰਕੇ ਪੈ ਰਿਹਾ, ਦੁਸ਼ਮਣ ਸਾਡੇ ਘਰ 'ਚ ਆ ਗਿਆ। ਅਸੀਂ ਡਟ ਕੇ ਖੜਾਂਗੇ ਸਾਡੇ ਭਰਾਵਾਂ ਨਾਲ, ਉਹਨਾਂ ਨੂੰ ਰੋਕਣਾ ਵੀ ਭਾਈ ਇੱਥੇ ਤੁਹਾਡਾ ਇਹ ਕੰਮ ਨਹੀਂ ਚੱਲਣਾ। ਸਾਡੀਆਂ ਚੀਜ਼ਾਂ ਫ੍ਰੀ ਜਾਣਗੀਆਂ ਅਮਰੀਕਾ ਦੇ ਵਿੱਚ, ਜਿਹੜੇ ਕਿ ਸਾਡੇ 24 ਘੰਟੇ ਕਿਸਾਨ, ਛੋਟੇ ਛੋਟੇ ਕਿਸਾਨ ਨੇ ਜਿਹੜੇ, ਉਹਨਾਂ ਦੀਆਂ ਚੀਜ਼ਾਂ ਨੇ ਉਹ ਇੱਧਰ ਫ੍ਰੀ ਆਉਣਗੀਆਂ ਤੇ ਸਾਡੇ ਵਾਲੀਆਂ ਤੇ 50% ਟੈਕਸ ਲਾ ਰਿਹਾ ਟਰੰਪ। ਇਹਨੂੰ ਮੋਦੀ ਨੂੰ ਸ਼ਰਮ ਨਹੀਂ ਆਉਂਦੀ ਇਸ ਚੀਜ਼ ਤੇ ਵੀ ਕੀ ਗੱਲ ਬਈ ਇੱਥੇ ਤੇਰੇ ਇੱਥੇ ਫ੍ਰੀ ਬਣਦੀ ਹੈ ਕੋਈ ਚੀਜ਼ ਜਾਂ ਜਿਹੜੀਆਂ ਮਸ਼ੀਨਾਂ ਲੱਗਦੀਆਂ ਨੇ? ਸਾਡੇ ਕਿਸਾਨ ਨੇ, ਇਹਨਾਂ ਦੇ ਰੋਜੀ ਰੋਟੀ ਚੱਲਦੀ ਹੈ।
ਦੇਸ਼ ਦੇ 60% ਲੋਕ ਖੇਤੀਬਾੜੀ ਧੰਦੇ ਨਾਲ ਜੁੜੇ ਹੋਏ ਨੇ, ਕਿਉਂਕਿ ਕਿੰਨੇ ਲੋਕ ਬੇਘਰ ਹੋ ਜਾਣਗੇ, ਬੇਰੁਜ਼ਗਾਰ ਹੋ ਜਾਣਗੇ ਜੇ ਸਾਡੀਆਂ ਚੀਜ਼ਾਂ ਉਧਰ ਹੁਣ ਟੈਕਸ 50% ਲਾ ਦਿੱਤਾ ਤੇ ਕਿੰਨੇ ਕੁ ਉਹ ਖਰੀਦਣਗੇ ਲੋਕ? ਉਧਰ ਖਰੀਦਣ ਵਾਲੇ ਵੀ ਲੋਕ ਆਪਣੇ ਵਰਗੇ ਨੇ। ਜਦੋਂ ਇੰਨੀ ਮਹਿੰਗੀ ਚੀਜ਼ ਆਊਗੀ, ਸਾਡੀ ਚੀਜ਼ ਉਧਰ ਖਰੀਦੀ ਨਹੀਂ ਜਾਊਗੀ, ਇੱਧਰਲੀ ਇੰਡਸਟਰੀ ਬੰਦ ਹੋ ਜਾਊਗੀ। ਇਸ ਕਰਕੇ ਇਹ ਜਿਹੜਾ ਮੋਦੀ ਨੇ ਫ੍ਰੀ ਵਪਾਰਕ ਧੰਦਾ ਕੀਤਾ, ਇਹ ਰੱਦ ਹੋਣਾ ਚਾਹੀਦਾ, ਇਹ ਬਿਲਕੁਲ ਗਲਤ ਹੈ। ਇਸ ਕਰਕੇ ਅਸੀਂ ਇਸ ਸੰਯੁਕਤ ਮੋਰਚੇ ਵੱਲੋਂ ਇਹ ਜਿਹੜੀ ਆਵਾਜ਼ ਉਠਾਈ ਹੋਈ ਹੈ, ਇਹਨੂੰ ਹੋਰ ਬੁਲੰਦ ਕਰਾਂਗੇ ਤਾਂ ਕਿ ਜਿਹੜੀਆਂ ਟਰੰਪ ਦੀ ਤੇ ਮੋਦੀ ਦੀ ਯਾਰੀ ਹੈ, ਇਹ ਲੋਕਾਂ ਦੀ ਸਮਝ ਆ ਸਕੇ।
ਇਹ ਸਨ ਕਿਸਾਨ ਜਥੇਬੰਦੀਆਂ ਜਿਹੜੀਆਂ ਅੱਜ ਦੱਸ ਰਹੀਆਂ ਸਨ ਕਿ ਕਿਸ ਤਰ੍ਹਾਂ ਇੱਥੇ ਜਿਹੜਾ ਕਿ ਇੰਡੀਆ ਦੇ ਵਿੱਚ ਕਾਨੂੰਨ ਬਣਾਏ ਕਿਸਾਨੀ ਦੇ ਖਿਲਾਫ ਔਰ ਉਹਨਾਂ ਦੇ ਹੱਕ ਦੇ ਵਿੱਚ ਜਿਸ ਤਰ੍ਹਾਂ ਸਰਕਾਰਾਂ ਨੇ ਆਪਣੇ ਦਾਅਵੇ ਕੀਤੇ ਆ, ਪਰ ਅੱਜ ਇਹ ਕਹਿੰਦੇ ਵੀ ਅਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਸ ਤਰ੍ਹਾਂ ਦੇ ਕਾਲੇ ਕਾਨੂੰਨ ਆ, ਉਹਨਾਂ ਨੂੰ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ। ਔਰ ਜਿਹੜਾ ਆਮ ਜਨਤਾ ਜਿਹੜੀ ਕਿ ਕਿਸਾਨੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕਰ ਰਹੇ ਆ, ਵੱਡੇ ਵੱਡੇ ਰਈਸਜ਼ਾਦਿਆਂ ਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਆ, ਉਹ ਅਸੀਂ ਇਹਨਾਂ ਦੀ ਕਦੇ ਵੀ ਸਫਲ ਨਹੀਂ ਹੋਣ ਦੇਵਾਂਗੇ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਇਹ ਛੋਟੇ ਸੰਘਰਸ਼ ਤੋਂ ਵੱਡਾ ਸੰਘਰਸ਼ ਬਣ ਗਿਆ ਹੈ ਔਰ।